ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਦੇ ਲਈ ਇੰਦੌਰ ਤੋਂ ਉੱਨੀ ਇਨੋਵਾ ਗੱਡੀਆਂ ਮੰਗਵਾਈਆਂ ਗਈਆਂ। ਹਾਲਾਂਕਿ ਮੁੱਖ ਮੰਤਰੀ ਦੇ ਕਾਫਲੇ ਦੇ ਲਈ ਇਹ ਉੱਨੀ ਗੱਡੀਆਂ ਮੰਗਵਾਈਆਂ ਗਈਆਂ ਸੀ, ਪਰ ਜਦੋਂ ਹੁਣ ਇਹਨਾਂ ਦੇ ਵਿੱਚ ਪੈਟਰੋਲ ਪਵਾਇਆ ਗਿਆ ਤਾਂ ਥੋੜੀ ਦੇਰ ਬਾਅਦ ਅੱਗੇ ਜਾ ਕੇ ਇਹ ਗੱਡੀਆਂ ਰੁਕ ਗਈਆਂ, ਯਾਨੀ ਕਿ ਇਹਨਾਂ ਗੱਡੀਆਂ ਨੂੰ ਲੈ ਕੇ ਵੱਡੇ ਪੱਧਰ ਦੀ ਦਿੱਕਤ ਸਾਹਮਣੇ ਆਈ ਹੈ। ਤੇਲ ਪਵਾਉਣ ਤੋਂ ਬਾਅਦ ਅੱਧੇ ਰਸਤੇ ਦੇ ਵਿੱਚ ਕਾਰ ਹੀ ਇਹ ਗੱਡੀਆਂ ਰੁਕ ਗਈਆਂ ਤਾਂ ਬਹੁਤ ਹੀ ਉੱਥੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ। ਤੇ ਜਦੋਂ ਫਿਰ ਜਾਂਚ ਕੀਤੀ ਗਈ ਤਾਂ ਖੁਲਾਸਾ ਹੋਇਆ ਕਿ ਗੱਡੀ ਦੇ ਵਿੱਚ ਕੁਝ ਕੁ ਲੀਟਰ ਤੇਲ ਸੀ ਤੇ ਬਾਕੀ ਸਾਰਾ ਪਾਣੀ ਸੀਗਾ, ਯਾਨੀ ਕਿ ਡੀਜ਼ਲ ਜਿਹੜਾ ਸੀਗਾ ਉਹ ਘੱਟ ਤੇ ਪਾਣੀ ਜ਼ਿਆਦਾ ਸੀ, ਜਿਸ ਤੋਂ ਬਾਅਦ ਉੱਥੇ ਹਫੜਾ ਦਫੜੀ ਮਚ ਗਈ। ਉੱਨੀ ਗੱਡੀਆਂ ਅੱਧ ਵਿਚਕਾਰ ਰਸਤੇ ਦੇ ਰੁਕ ਗਈਆਂ ਤੇ ਧੱਕਾ ਲਗਾ ਕੇ ਸਾਰੀਆਂ ਗੱਡੀਆਂ ਨੂੰ ਸਾਈਡ ਕੀਤਾ ਗਿਆ। ਉਸ ਤੋਂ ਬਾਅਦ ਮੌਕੇ ਤੇ ਹਫੜਾ ਦਫੜੀ ਦਾ ਮਾਹੌਲ ਤਾਂ ਬਣਿਆ, ਨਾਲ ਦੀ ਨਾਲ ਵੱਡੇ ਅਧਿਕਾਰੀ ਜਿਹੜੇ ਪੌਕੇ ਪਹੁੰਚੇ ਨੇ, ਉਹਨਾਂ ਨੂੰ ਜਾਣਕਾਰੀ ਦਿੱਤੀ ਗਈ ਤੇ ਉਸ ਤੋਂ ਬਾਅਦ ਤੁਰੰਤ ਪੈਟਰੋਲ ਪੰਪ ਤੇ ਵੀ ਪਹੁੰਚੇ ਅਧਿਕਾਰੀ ਤੇ ਉਹਨਾਂ ਨੇ ਜਾਂਚ ਕੀਤੀ ਤਾਂ ਖੁਲਾਸਾ ਹੋਇਆ ਕਿ ਡੀਜ਼ਲ ਘੱਟ ਤੇ ਪਾਣੀ ਜ਼ਿਆਦਾ ਮਿਲਾਇਆ ਜਾ ਰਿਹਾ ਸੀਗਾ ਤੇ ਇੱਕ ਹੋਰ ਟਰੱਕ ਸੀਗਾ, ਉਸ ਦੇ ਵਿੱਚ ਵੀ ਡੀਜ਼ਲ ਘੱਟ ਤੇ ਪਾਣੀ ਜ਼ਿਆਦਾ ਦੇਖਣ ਨੂੰ ਮਿਲਿਆ। ਤਾਂ ਉਸ ਤੋਂ ਬਾਅਦ ਫਿਰ ਪੂਰੇ ਮਾਮਲੇ ਦੀ ਜਾਂਚ ਜਿਹੜੀ ਆ ਕੀਤੀ ਜਾ ਰਹੀ ਆ। ਵੱਡੇ ਖੁਲਾਸੇ ਹੋ ਗਏ ਨੇ ਤੇ ਤੇ ਬਹੁਤ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਕਿ ਮੁੱਖ ਮੰਤਰੀ ਦੀਆਂ ਗੱਡੀਆਂ ਜਿਹੜੀਆਂ ਇੰਦੌਰ ਤੋਂ ਆਈਆਂ ਸੀਗੀਆਂ, ਉਹ ਗੱਡੀਆਂ ਜਿਹੜੀਆਂ ਖਰਾਬ ਹੋਈਆਂ, ਉਹਨਾਂ ਨਾਲ ਇੱਕ ਅਜਿਹੀ ਘਟਨਾ ਹੋ ਗਈ। ਉਸ ਤੋਂ ਬਾਅਦ ਫਿਰ ਨਵੀਆਂ ਹੋਰ ਗੱਡੀਆਂ ਜਿਹੜੀਆਂ ਨੇ ਇੰਦੌਰ ਤੋਂ ਮੰਗਵਾਈਆਂ ਗਈਆਂ ਨੇ। ਮੁੱਖ ਮੰਤਰੀ ਦੇ ਕਾਫਲੇ ਦੇ ਲਈ ਇੱਕ ਵੱਡੇ ਸੰਮੇਲਨ ਦੇ ਵਿੱਚ ਸੰਮੇਲਨ ਦੇ ਵਿੱਚ ਹੋਰ ਵੱਡੇ ਅਧਿਕਾਰੀਆਂ ਨੇ ਵੀ ਸ਼ਾਮਲ ਹੋਣਾ ਸੀਗਾ, ਪਰ ਉਸ ਤੋਂ ਪਹਿਲਾਂ ਹੀ ਇੱਕ ਵੱਡੀ ਘਟਨਾ ਵਾਪਰ ਗਈ ਤਾਂ ਇੰਦੌਰ ਤੋਂ ਫਿਰ ਦੁਬਾਰਾ ਹੋਰ ਗੱਡੀਆਂ ਮੰਗਵਾਈਆਂ ਗਈਆਂ। ਉੱਨੀ ਗੱਡੀਆਂ ਇਨੋਵਾ ਗੱਡੀਆਂ ਆਈਆਂ ਸੀਗੀਆਂ, ਪਰ ਉਹਨਾਂ ਦੇ ਵਿੱਚ ਜਿਹੜਾ ਇੱਕ ਜਿਹੜੀ ਹਰਕਤ ਹੋਈ ਹੈ, ਯਾਨੀ ਕਿ ਡੀਜ਼ਲ ਘੱਟ ਤੇ ਪਾਣੀ ਜ਼ਿਆਦਾ ਹੋਣ ਕਰਕੇ, ਮਿਲਾਵਟ ਹੋਣ ਕਰਕੇ ਇਹ ਉੱਥੇ ਦੇ ਹਾਦਸਾ ਹੋ ਗਿਆ। ਤਾਂ ਉਸ ਤੋਂ ਬਾਅਦ ਜਦੋਂ ਜਾਂਚ ਹੋਈ ਹੈ, ਪੈਟਰੋਲ ਪੰਪ ਤੇ ਅਧਿਕਾਰੀ ਪਹੁੰਚੇ ਨੇ ਤੇ ਉਹਨਾਂ ਨੇ ਪਹੁੰਚ ਕੇ ਦੇਖਿਆ ਤਾਂ ਉੱਥੇ ਬਹੁਤ ਹੀ ਹੈਰਾਨ ਕਰ ਦੇਣ ਵਾਲਾ ਖੁਲਾਸਾ ਹੋਇਆ ਤੇ ਉੱਥੇ ਬਹੁਤ ਹੀ ਹੈਰਾਨ ਕਰ ਦੇਣ ਵਾਲਾ ਇੱਕ ਖੁਲਾਸਾ ਹੋਇਆ ਕਿ ਜਿਸ ਤੋਂ ਬਾਅਦ ਉਹਨਾਂ ਨੇ ਲੀਕੇਜ ਦੀ ਗੱਲ ਕੀਤੀ ਹੈ ਕਿ ਪੈਟਰੋਲ ਪੰਪ ਦੇ ਪਾਈਪ ਤੋਂ ਲੀਕੇਜ ਹੋਈ ਹੈ, ਪਾਣੀ ਦੀ ਮਿਲਾਵਟ ਹੋ ਗਈ, ਜਿਸ ਤੋਂ ਬਾਅਦ ਉੱਥੇ ਇਹ ਘਟਨਾ ਵਾਪਰ ਗਈ ਹੈ। ਮੁੱਖ ਮੰਤਰੀ ਦੀ ਗੱਡੀ ਦੇ ਵਿੱਚ ਪੈਟਰੋਲ ਦੀ ਥਾਂ ਤੇ ਮਿਲਿਆ ਪਾਣੀ ਤੇ ਰੁਕ ਰੁਕ ਕੇ ਜਦੋਂ ਗੱਡੀਆਂ ਚੱਲੀਆਂ ਤਾਂ ਬਹੁਤ ਹੀ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਤਾਂ ਇੱਕ ਵੱਡੀ ਘਟਨਾ ਵਾਪਰ ਗਈ। ਬਹੁਤ ਹੀ ਜ਼ਿਆਦਾ ਉੱਥੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ। ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਮੌਕੇ ਤੇ ਉੱਨੀ ਗੱਡੀਆਂ ਇਹ ਜਿਹੜੀਆਂ ਇੰਦੌਰ ਤੋਂ ਆਈਆਂ ਸੀਗੀਆਂ ਤਾਂ ਮੁੜ ਤੋਂ ਉਹਨਾਂ ਨੂੰ ਫਿਰ ਤੋਂ ਵਾਪਸ ਗੱਡੀਆਂ ਮੰਗਵਾਈਆਂ ਗਈਆਂ, ਤਾਂ ਜਿਸ ਤੋਂ ਬਾਅਦ ਇਹ ਮਾਮਲਾ ਕਾਫੀ ਸੋਸ਼ਲ ਮੀਡੀਆ ਤੇ ਭਖ ਗਿਆ। ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਉਸ ਤੋਂ ਬਾਅਦ ਪੈਟਰੋਲ ਪੰਪ ਦੇ ਉੱਤੇ ਕਾਰਵਾਈ ਹੋ ਰਹੀ ਹੈ ਤਾਂ ਹੋਰ ਪੂਰੇ ਮਾਮਲੇ ਦੀ ਜਾਂਚ ਜਿਹੜੀ ਕੀਤੀ ਜਾ ਰਹੀ ਹੈ ਕਿ ਆਖਰ ਇਹ ਕਿਵੇਂ ਮਿਲਾਵਟ ਹੋਈ ਹੈ ਤੇ ਡੀਜ਼ਲ ਘੱਟ ਪਾਣੀ ਕਿਵੇਂ ਹੋਇਆ, ਤਾਂ ਪੂਰੀ ਜਾਂਚ ਪੈਟਰੋਲ ਪੰਪ ਤੇ ਕੀਤੀ ਜਾ ਰਹੀ ਹੈ। ਫਿਲਹਾਲ ਉਸ ਪੈਟਰੋਲ ਪੰਪ ਨੂੰ ਮੌਕੇ ਤੇ ਹੀ ਸੀਲ ਕਰ ਦਿੱਤਾ ਗਿਆ ਜਿਸ ਪੈਟਰੋਲ ਪੰਪ ਤੇ ਇਹ ਮਿਲਾਵਟ ਦੇਖਣ ਨੂੰ ਮਿਲੀ ਹੈ। ਤਾਂ ਸੀਲ ਕਰਨ ਤੋਂ ਬਾਅਦ ਪੂਰੇ ਮਾਮਲੇ ਦੀ ਜਾਂਚ ਗੰਭੀਰਤਾ ਦੇ ਨਾਲ ਕੀਤੀ ਜਾ ਰਹੀ ਹੈ।